ਖਬਰ ਹੈ ਲੁਧਿਆਣਾ ਤੋਂ, ਜਿੱਥੇ ਐੱਸਟੀਐੱਫ ਲੁਧਿਆਣਾ ਦੀ ਟੀਮ ਨੇ ਅੱਠ ਸੌ ਪੰਜਾਹ ਗ੍ਰਾਮ heroin ਸਣੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਹੜਾ ਗਿੱਲ ਰੋਡ ਨੇੜੇ ਅਰੋੜਾ ਪੈਲੇਸ ਵਿਖੇ ਨਸ਼ੇ ਦੀ ਸਪਲਾਈ ਦੇਣ ਆ ਰਿਹਾ ਸੀ ਅਤੇ ਐਸਟੀਐਫ ਦੇ ਹੱਥੇ ਚੜ੍ਹ ਗਿਆ। ਇਸ ਦੇ ਨਾਲ ਹੀ ਉਸਦੇ ਸਾਥੀ ਦੀ ਵੀ ਭਾਲ ਕੀਤੀ ਜਾ ਰਹੀ ਹੈ ਅਤੇ ਲੁਧਿਆਣਾ ਐਸਟੀਐਫ ਦੇ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਨੇ ਵਿਸਤਾਰ ਦੇ ਨਾਲ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਉਸ ਦੇ ਕੋਲੋਂ ਅੱਠ ਸੌ ਪੰਜਾਹ ਗ੍ਰਾਮ heroin ਬਰਾਮਦ ਕੀਤੀ ਗਈ ਹੈ, ਜਿਸ ਦੀ ਪਹਿਚਾਣ ਜਸਪ੍ਰੀਤ ਸਿੰਘ ਉਰਫ ਜਸ ਵਾਸੀ ਲੁਧਿਆਣਾ ਦੇ ਵਜੋਂ ਹੋਈ ਹੈ, ਜਦਕਿ ਉਸਦੇ ਸਾਥੀ ਹਰਜੋਤ ਸਿੰਘ ਦੀ ਭਾਲ ਜਾਰੀ ਹੈ, ਜਿਹੜਾ ਕਿ ਇੱਕ ਕਤਲ ਮਾਮਲੇ ਦੇ ਵਿੱਚ ਵੀ ਜੇਲ੍ਹ ਤੋਂ ਪੈਰੋਲ ਤੇ ਬਾਹਰ ਆਇਆ ਸੀ। ਉਹਨਾਂ ਦੱਸਿਆ ਕਿ ਕਾਬੂ ਕੀਤਾ ਹੋਇਆ ਦੋਸ਼ੀ ਬੀਤੇ ਕਰੀਬ ਚਾਰ ਸਾਲਾਂ ਤੋਂ ਇਸ ਨਜਾਇਜ਼ ਧੰਦੇ ਵਿੱਚ ਸ਼ਾਮਿਲ ਹੈ ਅਤੇ ਉਸ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੇਸ ਦਰਜ ਹੈ। ਫਿਲਹਾਲ ਮਾਮਲੇ ਦੀ ਜਾਂਚ ਜਾਰੀ ਹੈ।
ਸਾਡੇ ਮਾਨਯੋਗ ਏਡੀਜੀਪੀ ਐਸਟੀਐਫ ਚੀਫ ਅਤੇ ਮਾਨਯੋਗ ਏਆਈਜੀ ਐਸਟੀਐਫ ਲੁਧਿਆਣਾ ਰੇਂਜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਨਸ਼ੇ ਦੇ ਵਿਰੁੱਧ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਉਸ ਉਸ ਨੂੰ ਸਾਨੂੰ ਉਸ ਸਮੇਂ ਕੱਲ੍ਹ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸਾਡੀ ਪੁਲਿਸ ਪਾਰਟੀ ਗਿੱਲ ਰੋਡ ਨੇੜੇ ਬਿਜਲੀ ਘਰ ਵਿਖੇ ਹਾਜ਼ਰ ਸੀ, ਜਿੱਥੇ ਇੱਕ ਬਹੁਤ ਭਰੋਸੇਯੋਗ ਸੂਚਨਾ ਮਿਲੀ ਕਿ ਦੋ ਆਰੋਪੀ ਹਰਜੋਤ ਸਿੰਘ ਅਤੇ ਜਸਪ੍ਰੀਤ ਸਿੰਘ, ਜੋ ਦੋਵੇਂ ਰਲ ਕੇ heroin ਵੇਚਣ ਦਾ ਨਜਾਇਜ਼ ਧੰਦਾ ਕਰਦੇ ਨੇ, ਤੇ ਜਿਨ੍ਹਾਂ ਨੇ ਅੱਜ ਜਿਨ੍ਹਾਂ ਵਿੱਚੋਂ ਹਰਜੋਤ ਸਿੰਘ ਨੇ ਜਸਪ੍ਰੀਤ ਸਿੰਘ ਨੂੰ ਦਾਣਾ ਮੰਡੀ ਨੇੜੇ ਅਰੋੜਾ ਪੈਲਸ ਵਿਖੇ ਨਸ਼ੇ ਦੀ ਸਪਲਾਈ ਕਰਨ ਦੇ ਲਈ ਭੇਜਿਆ ਹੋਇਆ। ਜੋ ਸੂਚਨਾ ਬੜੀ ਭਰੋਸੇਯੋਗ ਹੋਣ ਕਰਕੇ ਅਸੀਂ ਆਰੋਪੀਆਂ ਦੇ ਬਰਖਲਾਫ ਅਧੀਨ ਧਾਰਾ ਐਨਡੀਪੀਐਸ ਐਕਟ ਮੁਕੱਦਮਾ ਦਰਜ ਕਰਾਇਆ ਅਤੇ ਸਾਡੀ ਪੁਲਿਸ ਪਾਰਟੀ ਨੇ ਤੁਰੰਤ ਦਾਣਾ ਮੰਡੀ ਨੇੜੇ ਅਰੋੜਾ ਪੈਲਸ ਪਹੁੰਚ ਕੇ ਇੱਕ ਆਰੋਪੀ ਜਸਪ੍ਰੀਤ ਸਿੰਘ, ਜਿਸ ਨੇ ਪਿੱਠੂ ਬੈਗ ਪਾਇਆ ਹੋਇਆ ਸੀ, ਇਹਨੂੰ ਕਾਬੂ ਕੀਤਾ। ਜਦੋਂ ਇਹਦੀ ਮਾਨਯੋਗ ਡੀਐਸਪੀ ਸਾਹਿਬ ਜੀ ਦੀ ਹਾਜ਼ਰੀ ਵਿੱਚ ਤਲਾਸ਼ੀ ਕੀਤੀ ਤਾਂ ਇਸ ਦੇ ਪਿੱਠੂ ਬੈਗ ਦੇ ਵਿੱਚੋਂ ਅੱਠ ਸੌ ਪੰਜਾਹ ਗ੍ਰਾਮ heroin, ਇਲੈਕਟ੍ਰੋਨਿਕ ਕੰਡਾ ਅਤੇ ਕਾਫੀ ਮਾਤਰਾ ਦੇ ਵਿੱਚ ਥੈਲੀਆਂ, ਜਿਨ੍ਹਾਂ ਦੇ ਵਿੱਚ ਇਹ heroin ਪਾ ਕੇ ਵੇਚਦਾ ਸੀ, ਉਹ ਬਰਾਮਦ ਹੋਈਆਂ, ਜਿਸ ਨੂੰ ਉਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਅਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਇਹ ਕਿੱਥੋਂ ਲਿਆਂਦਾ ਸੀ ਇੰਨੀ ਭਾਰੀ ਮਾਤਰਾ ਦੇ ਵਿੱਚ ਤੇ ਕਿੱਥੇ ਵੇਚਦਾ ਸੀਗਾ ਇਹ?
ਇਹਨੇ ਪੁੱਛਗਿੱਛ ਤੇ ਦੱਸਿਆ ਵੀ ਇਹਦਾ ਜਿਹੜਾ ਸਾਥੀ ਹਰਜੋਤ ਸਿੰਘ ਆ, ਉਹ ਜਿਹੜਾ ਥੋੜੇ ਦੇਰ ਪਹਿਲਾਂ ਹੀ ਕਤਲ ਕੇਸ ਦੇ ਮੁਕੱਦਮੇ ਦੇ ਵਿੱਚੋਂ ਉਮਰ ਕੈਦ ਕੱਟ ਰਿਹਾ, ਪਰੋਲ ਤੇ ਬਾਹਰ ਆਇਆ, ਉਹ ਇਸ ਨੂੰ ਵੱਖ-ਵੱਖ ਬੰਦਿਆਂ ਪਾਸੋਂ ਦਬਾਉਂਦਾ ਸੀ ਅਤੇ ਇਹ ਅੱਗੇ ਸਪਲਾਈ ਕਰਦਾ ਸੀ।
ਤੇ ਇਹਦੇ ਵਿੱਚ ਕਿ- ਕਿੰਨੇ ਆਰੋਪੀ ਗ੍ਰਿਫਤਾਰ ਹੋਏ ਹੁਣ ਤੱਕ?
ਇਹਦੇ ਵਿੱਚ ਇੱਕ ਦੋਸ਼ੀ ਜਸਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਬਰਖਲਾਫ ਪਹਿਲਾਂ ਵੀ ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ ਮੁ- ਦਰਜ ਆ, ਜਿਸ ਦੇ ਵਿੱਚੋਂ ਇਹ ਥੋੜੇ ਦੇਰ ਪਹਿਲਾਂ ਹੀ, ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਚੋਂ ਜ਼ਮਾਨਤ ਕਰਾ ਕੇ ਬਾਹਰ ਆਇਆ ਸੀ।
ਸਰ, ਇਹ ਖੁਦ ਵੀ ਐਡਿਕਟ ਹੈ ਤੇ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਹੈ?
ਇਹ ਇਹਨੇ ਦੱਸਿਆ ਵੀ ਇਹ ਆਪ ਵੀ ਪੀਂਦਾ ਅਤੇ ਕਰੀਬ ਤਿੰਨ ਚਾਰ ਸਾਲ ਤੋਂ ਇਹ ਨਸ਼ੇ ਦੀ ਤਸਕਰੀ ਦਾ ਕੰਮ ਕਰ ਰਿਹਾ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z news.